ਅਨੰਦਪੁਰ ਸਾਹਿਬ ਦੀ ਉਹ ਧਰਤੀ ਧੰਨ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ guru gobind singh Sahib ji ਨੇ ਆਪਣੇ ਚਰਨ ਪਾਏ। ਗੁਰੂ ਸਾਹਿਬ ਦੇ ਚਰਨਾਂ ਵਿੱਚ ਸੁਰਤੀ ਜੋੜ ਕੇ ਆਖੀਏ ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਅੰਤਰਜਾਮੀ ਹਨ, ਉਹ ਸਭ ਦੇ ਦਿਲਾਂ ਦੀਆਂ ਜਾਣਦੇ ਨੇ। ਉਹ ਬੜੇ ਧੀਰਜਵਾਨ ਹਨ ਤੇ ਉਹ ਸਭ ਦੇ ਹਿਰਦੇ ਦੀ ਜਾਣਨ ਵਾਲੇ ਨੇ। ਕਿਰਪਾਲੂ ਦਸਵੇਂ ਪਾਤਸ਼ਾਹ ਸ੍ਰੀ guru gobind singh Sahib ji Anandpur Sahib ਵਿੱਚ ਆਨੰਦ ਕਰ ਰਹੇ ਨੇ। ਅਨੰਦਪੁਰ ਸਾਹਿਬ ਵਿੱਚ ਰੋਜ਼ ਹੀ ਆਨੰਦ ਹੁੰਦਾ ਹੈ, ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ ਨੇ। ਹਜ਼ਾਰਾਂ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ ਤੇ ਕਿੰਨੇ ਸਿੱਖ ਜੱਥੇ ਬਣਾ ਕੇ, ਟੋਲੀਆਂ ਬਣਾ ਕੇ ਗੁਰੂ ਸਾਹਿਬ ਕੋਲ ਆਉਂਦੇ ਨੇ। ਉਹ ਸਤਿਗੁਰਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੇ ਨੇ। ਇੱਕ ਦਿਨ ਗੁਰੂ ਸਾਹਿਬ ਆਪਣੀ ਮੌਜ ਵਿੱਚ ਖਾਲਸੇ ਦੇ ਦੀਵਾਨ ਵਿੱਚ ਬੈਠੇ ਹੋਏ ਸੀ। ਮਹਾਰਾਜ ਐਦਾਂ ਸ਼ੋਭ ਰਹੇ ਸੀ ਜਿੱਦਾਂ ਤਾਰਿਆਂ ਵਿੱਚ ਚੰਦਰਮਾ ਸ਼ੋਭਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਖਾਲਸੇ ਦੇ ਵਿੱਚ ਬੈਠੇ ਦਰਸ਼ਨ ਦੇ ਰਹੇ ਸਨ। ਗੁਰੂ ਸਾਹਿਬ ਦੇ ਕੋਲ ਥੋੜ੍ਹੇ ਗੁਰਸਿੱਖ ਬੈਠੇ ਸਨ। ਕਲਗੀਧਰ ਪਾਤਸ਼ਾਹ ਜੀ ਦੇ ਸੀਸ ਤੇ ਸੋਨਾ ਝੌਰ ਝੂਲ ਰਿਹਾ ਹੈ। ਗੁਰੂ ਸਾਹਿਬ ਦਾ ਮਹਾਪ੍ਰਕਾਸ਼ ਹੋ ਰਿਹਾ ਹੈ। ਇਸ ਤਰ੍ਹਾਂ ਲੱਗਦਾ ਹੈ ਜਿੱਦਾਂ ਤਾਰਿਆਂ ਵਿੱਚ ਪੂਰਨਮਾਸ਼ੀ ਦਾ ਚੰਦ ਚੜ੍ਹ ਗਿਆ ਹੋਵੇ। ਗੁਰੂ ਸਾਹਿਬ ਦੀਆਂ ਮੋਟੀਆਂ-ਮੋਟੀਆਂ ਸੋਹਣੀਆਂ ਅੱਖਾਂ ਨੇ ਜਿਵੇਂ ਕਮਲ ਦੀਆਂ ਪੰਖੜੀਆਂ ਹੋਣ, ਜਿਵੇਂ ਕਮਲ ਦੇ ਫੁੱਲ ਦੇ ਇੱਕ ਪਾਸੇ ਲਾਲੀ ਹੁੰਦੀ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਦੇ ਅੱਖ ਦੇ ਡੋਰੇ ਵਿੱਚ ਵੀ ਲਾਲੀ ਹੈ ਤੇ ਉਹਨਾਂ ਦੇ ਨੇਤਰਾਂ ਦੀ ਤੱਕਣੀ ਬੜੀ ਤਿੱਖੀ ਹੈ। ਗੁਰੂ ਸਾਹਿਬ ਜਿੱਧਰ ਦੇਖਦੇ ਹਨ ਨਿਹਾਲ ਕਰ ਦਿੰਦੇ ਹਨ। ਸੁੰਦਰ ਨੇਤਰਾਂ ਦੇ ਮਾਲਕ ਹਨ ਸ੍ਰੀ guru gobind singh ji. ਉਹ ਇੰਨੇ ਵੱਡੇ ਦਾਨੀ ਹਨ ਕਿ ਉਹ ਸਭ ਕੁਝ ਦੇ ਦਿੰਦੇ ਹਨ। ਉਹ ਆਪਣੇ ਸਿੱਖ ਨੂੰ ਮੁਕਤੀ ਵੀ ਦੇ ਦਿੰਦੇ ਹਨ। ਜਦੋਂ ਉਹ ਦੇਖਦੇ ਹਨ ਤਾਂ ਆਪਣੇ ਦਾਸਾਂ ਦੇ ਦੁੱਖ ਦੂਰ ਕਰ ਦਿੰਦੇ ਹਨ। ਜਿਸ ਤੇ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਬਣ ਜਾਂਦੀ ਹੈ, ਉਸ ਨੂੰ ਕੋਈ ਦੁੱਖ ਨਹੀਂ ਰਹਿੰਦਾ। ਗੁਰੂ ਸਾਹਿਬ ਕੋਲ ਗੁਰੂ ਸਾਹਿਬ ਦੀ ਭੂਆ ਦੇ ਪੰਜੋਂ ਪੁੱਤਰ ਖੜ੍ਹੇ ਹਨ। ਪੰਡਤ ਦਇਆ ਰਾਮ ਗੁਰੂ ਸਾਹਿਬ ਦੇ ਪੁਰੋਹਿਤ ਖੜ੍ਹੇ ਹਨ। ਗੁਰੂ ਸਾਹਿਬ ਦਾ ਦੀਵਾਨ ਨੰਦ ਚੰਦ ਖੜ੍ਹਾ ਹੈ। ਕੋਲ ਸੂਰਵੀਰ ਯੋਧੇ ਨੌਜਵਾਨ ਸਿੱਖ ਖੜ੍ਹੇ ਹਨ। ਗੁਰੂ ਸਾਹਿਬ ਤਖਤ ਤੇ ਬੈਠੇ ਹੋਏ ਨੇ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ। ਐਨੇ ਵਿੱਚ ਇੱਕ ਰਿੱਛ ਦਾ ਤਮਾਸ਼ਾ ਕਰਨ ਵਾਲਾ ਰਿੱਛ ਲੈ ਕੇ ਆ ਗਿਆ। ਰਿੱਛ ਦਾ ਬੜਾ ਵੱਡਾ ਸਰੀਰ ਸੀ, ਉਹਦਾ ਕਾਲਾ ਰੰਗ ਸੀ। ਐਦਾਂ ਲੱਗਦਾ ਹੈ ਜਿੱਦਾਂ ਸ਼੍ਰੀ ਰਾਮਚੰਦਰ ਜੀ ਕੋਲ ਇੱਕ ਜਾਮਵੰਤ ਰਿੱਛ ਸੀ, ਮਾਨੋ ਉਹੀ ਆ ਗਿਆ ਹੋਵੇ। ਰਿੱਛ ਦੇ ਸਾਰੇ ਸਰੀਰ ਤੇ ਲੰਮੇ ਲੰਮੇ ਵਾਲ ਸਨ। ਉਹਦਾ ਸਰੂਪ ਬੜਾ ਡਰਾਉਣਾ ਸੀ। ਉਹਦੇ ਨਹੁੰ ਬੜੇ ਭਿਆਨਕ ਲੱਗਦੇ ਸਨ। ਉਸ ਦੀ ਨੱਕ ਵਿੱਚ ਉਹਨਾਂ ਨੇ ਨਕੇਲ ਪਾਈ ਹੋਈ ਸੀ। ਜਿਹੜਾ ਕਲੰਦਰ ਸੀ ਉਸਨੇ ਆਪਣੇ ਸਰੀਰ ਤੇ ਚਮੜਾ ਲਪੇਟਿਆ ਹੋਇਆ ਸੀ।
ਉਸ ਨੇ ਰਿੱਛ ਨੂੰ ਡਰਾਉਣ ਵਾਸਤੇ ਇੱਕ ਸੋਟੀ ਫੜੀ ਹੋਈ ਸੀ। ਜਿਸ ਤਰ੍ਹਾਂ ਉਹ ਸੋਟੀ ਨਾਲ ਇਸ਼ਾਰਾ ਕਰਦਾ ਸੀ, ਉਹ ਰਿੱਛ ਉੱਦਾਂ ਹੀ ਨੱਚਦਾ ਸੀ। ਜਦੋਂ ਉਸਨੇ ਰਿੱਛ ਨੂੰ ਸੋਟੀ ਦਿਖਾਈ ਤਾਂ ਉਸਨੇ ਤਮਾਸ਼ਾ ਸ਼ੁਰੂ ਕਰ ਦਿੱਤਾ। ਗੁਰੂ ਸਾਹਿਬ ਆਪਣੇ ਪਲੰਘ ਤੇ ਬੈਠੇ ਨੇ ਤੇ ਸਿੱਖ ਨੌਜਵਾਨ ਸਾਹਮਣੇ ਖੜ੍ਹੇ ਨੇ। ਗੁਰੂ ਕੇ ਸਿੱਖ ਦਰਸ਼ਨ ਕਰ ਰਹੇ ਨੇ ਤੇ ਤਮਾਸ਼ਾ ਕਰਨ ਵਾਲਾ ਸਾਹਮਣੇ ਆ ਗਿਆ। ਉਹ ਕਲੰਦਰ ਰਿੱਛ ਦਾ ਤਮਾਸ਼ਾ ਦਿਖਾਉਣ ਲੱਗ ਪਿਆ ਤੇ ਗੁਰੂ ਸਾਹਿਬ ਤਮਾਸ਼ਾ ਦੇਖਣ ਲੱਗੇ। ਉਹ ਕਲੰਦਰ ਰਿੱਛ ਨਾਲ ਕੁਸ਼ਤੀ ਕਰਨ ਲੱਗਾ। ਕਦੇ ਰਿੱਛ ਦੇ ਉੱਤੇ ਕਲੰਦਰ ਹੋ ਜਾਂਦਾ ਤੇ ਕਦੇ ਕਲੰਦਰ ਦੇ ਉੱਤੇ ਰਿੱਛ। ਉਹ ਗੁਰੂ ਸਾਹਿਬ ਨੂੰ ਤਮਾਸ਼ਾ ਕਰਕੇ ਦਿਖਾ ਰਹੇ ਨੇ। ਲੋਕ ਉਸ ਰਿੱਛ ਤੇ ਕਲੰਦਰ ਦੇ ਆਲੇ ਦੁਆਲੇ ਖੜ੍ਹੇ ਨੇ ਤੇ ਉਹਨਾਂ ਦਾ ਤਮਾਸ਼ਾ ਦੇਖ ਰਹੇ ਹਨ। ਰਿੱਛ ਜਦੋਂ ਬੋਲਦਾ ਹੈ, ਉਹ ਬੜੀ ਡਰਾਉਣੀ ਆਵਾਜ਼ ਕੱਢਦਾ ਹੈ। ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣੀਆਂ ਬਾਹਾਂ ਉੱਤੇ ਕਰ ਲੈਂਦਾ ਹੈ ਤੇ ਉਹ ਕਲੰਦਰ ਨੂੰ ਜੱਫੀ ਪਾ ਲੈਂਦਾ ਹੈ ਤੇ ਕਲੰਦਰ ਉਹਨੂੰ ਜੱਫੀ ਪਾ ਲੈਂਦਾ ਹੈ। ਇਸ ਤਰ੍ਹਾਂ ਗੁਰੂ ਦੇ ਦਰਬਾਰ ਵਿੱਚ ਕਲੰਦਰ ਨੇ ਆਪਣਾ ਤਮਾਸ਼ਾ ਕਰਕੇ ਦਿਖਾਇਆ ਹੈ। ਸ੍ਰੀ guru gobind singh ji ਤੇ ਗੁਰੂ ਦੇ ਸਿੱਖ ਇਹ ਤਮਾਸ਼ਾ ਦੇਖ ਰਹੇ ਨੇ। ਸਿੱਖ ਕਹਿਣ ਲੱਗੇ, ਇਹ ਤਾਂ ਬੜਾ ਵੱਡਾ ਭਾਲੂ ਹੈ, ਅਸੀਂ ਐਡਾ ਵੱਡਾ ਰਿੱਛ ਨਹੀਂ ਦੇਖਿਆ। ਇਸ ਰਿੱਛ ਦਾ ਆਕਾਰ ਬੜਾ ਵੱਡਾ ਹੈ। ਜਦੋਂ ਇਹ ਤਮਾਸ਼ਾ ਹੋ ਰਿਹਾ ਸੀ, ਉਦੋਂ ਇੱਕ ਸਿੱਖ ਗੁਰੂ ਸਾਹਿਬ ਦੇ ਸਿਰ ਉੱਤੇ ਝੌਰ ਝੁਲਾ ਰਿਹਾ ਸੀ। ਉਸ ਦਾ ਨਾਮ ਸੀ ਭਾਈ ਕੀਰਤੀਆ। ਉਹ ਗੁਰੂ ਸਾਹਿਬ ਦੇ ਸੀਸ ਉੱਤੇ ਝੌਰ ਕਰਿਆ ਕਰਦਾ ਸੀ। ਭਾਈ ਕੀਰਤੀਆ ਉਹ ਵੀ ਗੁਰੂ ਸਾਹਿਬ ਦਾ ਪ੍ਰੇਮੀ ਸੀ। ਗੁਰੂ ਸਾਹਿਬ ਆਪਣੇ ਪਲੰਘ ਤੇ ਬੈਠੇ ਸੀ। ਭਾਈ ਕੀਰਤੀਆ ਗੁਰੂ ਸਾਹਿਬ ਦੇ ਪਿੱਛੇ ਚੌਰ ਕਰ ਰਿਹਾ ਸੀ ਤੇ ਤਮਾਸ਼ੇ ਨੂੰ ਬੜੀ ਖੁਸ਼ੀ ਨਾਲ ਦੇਖ ਰਿਹਾ ਸੀ। ਉਹ ਵੀ ਗੱਭਰੂ ਜਵਾਨ ਸੀ। ਮਹਾਰਾਜ ਦੀ ਕਰੀਬਨ ਚੌਦਾਂ ਸਾਲ ਦੀ ਉਮਰ ਸੀ ਤੇ ਉਹ ਸੋਲਾਂ ਸਾਲ ਦਾ ਸੀ। ਜਿੱਥੇ ਬਾਕੀ ਸਿੱਖ ਰਿੱਛ ਦਾ ਤਮਾਸ਼ਾ ਦੇਖ ਰਹੇ ਸੀ, ਉੱਥੇ ਭਾਈ ਕੀਰਤੀਆ ਵੀ ਉਛਲ-ਉਛਲ ਕੇ ਇਹ ਤਮਾਸ਼ਾ ਦੇਖ ਰਿਹਾ ਸੀ। ਉਹ ਕਹਿਣ ਲੱਗਾ, ਇਹ ਬੜੀ ਵੱਡੀ ਦੇਹ ਵਾਲਾ ਭਾਲੂ ਹੈ, ਇਹ ਇੰਨਾ ਖਤਰਨਾਕ ਹੈ, ਇਹਨੂੰ ਇਹਨਾਂ ਨੇ ਕਿਵੇਂ ਫੜ ਲਿਆ? ਭਾਈ ਕੀਰਤੀਆ ਕਹਿੰਦਾ, ਇੰਨਾ ਵੱਡਾ ਭਾਲੂ ਇਸ ਬੰਦੇ ਨੇ ਕਿਵੇਂ ਕਾਬੂ ਕਰ ਲਿਆ? ਇਹ ਵਿਚਾਰਾ ਇਸ ਜੂਨ ਵਿੱਚ ਕਿਵੇਂ ਪੈ ਗਿਆ? ਇਹਨੇ ਕੀ ਕੀਤਾ ਹੈ? ਇਹਦੇ ਕੋਲੋਂ ਕੀ ਪਾਪ ਹੋਇਆ ਹੈ ਕਿ ਇਹਨੂੰ ਇਹ ਜੂਨ ਮਿਲੀ? ਪਰਮੇਸ਼ਵਰ ਨੇ ਸਭ ਤੋਂ ਵਧੀਆ ਜਨਮ ਮਨੁੱਖਾ ਦਿੱਤਾ ਹੈ, ਜਿਸ ਕੋਲ ਸਭ ਸਹੂਲਤਾਂ ਨੇ। ਭਾਈ ਕੀਰਤੀਆ ਕਹਿਣ ਲੱਗਾ, ਇਸ ਰਿੱਛ ਕੋਲ ਕੀ ਭੁੱਲ ਹੋਈ ਹੈ ਕਿ ਇਹਨੂੰ ਰਿੱਛ ਦਾ ਜਨਮ ਮਿਲਿਆ? ਇਹ ਕਿਹੜੇ ਕਾਰਨ ਰਿੱਛ ਬਣਿਆ ਹੈ? ਗੁਰੂ ਸਾਹਿਬ ਤੋਂ ਬਿਨਾਂ ਇਹ ਕੋਈ ਨਹੀਂ ਜਾਣਦਾ। ਸਾਰੇ ਸਿੱਖਾਂ ਵਿੱਚ ਕਿਰਪਾ ਦੇ ਸਾਗਰ ਗੁਰੂ ਕਲਗੀਧਰ ਹਨ। ਉਹ ਜਾਣਦੇ ਹਨ ਕਿ ਇਹ ਪਿਛਲੇ ਜਨਮ ਵਿੱਚ ਕੌਣ ਸੀ। ਇਹ ਸੁਣ ਕੇ guru gobind singh Sahib ji ਬੋਲ ਪਏ। ਮਹਾਰਾਜ ਕਹਿਣ ਲੱਗੇ, ਕੀਰਤੀਆ, ਤੈਨੂੰ ਪਤਾ ਹੈ ਇਹ ਕੌਣ ਹੈ?
ਉਹ ਕਹਿਣ ਲੱਗਾ, ਮਹਾਰਾਜ, ਮੈਨੂੰ ਨਹੀਂ ਪਤਾ। ਮਹਾਰਾਜ ਕਹਿਣ ਲੱਗੇ, ਫਿਰ ਤੈਨੂੰ ਦੱਸਦੇ ਹਾਂ ਇਹ ਕੌਣ ਹੈ। ਇਹ ਪਿਛਲੇ ਜਨਮ ਵਿੱਚ ਤੇਰਾ ਪਿਤਾ ਸੀ। ਤੇਰਾ ਪਿਤਾ ਸਾਡੇ ਦਰਬਾਰ ਵਿੱਚ ਸੇਵਾ ਕਰਦਾ ਸੀ। ਇਹ ਉਹੀ ਹੈ। ਇਹਦੇ ਕੋਲੋਂ ਕੋਈ ਪਾਪ ਹੋ ਗਿਆ, ਕੋਈ ਭੁੱਲ ਹੋ ਗਈ, ਜਿਸ ਕਰਕੇ ਇਹ ਭਾਲੂ ਦੀ ਜੂਨੀ ਵਿੱਚ ਪੈ ਗਿਆ। ਇਹ ਆਪਣੇ ਕਰਮ ਦੀ ਸਜ਼ਾ ਭੋਗ ਰਿਹਾ ਹੈ। ਇਹ ਇਹਨਾਂ ਕਲੰਦਰਾਂ ਦੇ ਵੱਸ ਪੈ ਗਿਆ। ਉਸ ਵਕਤ ਉੱਥੇ ਜਿੰਨੇ ਵੀ ਸਿੱਖ ਨੌਜਵਾਨ ਸਨ, ਉਹ ਬੜੇ ਹੈਰਾਨ ਹੋ ਗਏ ਤੇ ਕੀਰਤੀਏ ਨੂੰ ਇਸ ਗੱਲ ਦਾ ਗੁੱਸਾ ਲੱਗ ਗਿਆ। ਸਾਰਿਆਂ ਨੂੰ ਇੱਕਦਮ ਅਚੰਭਾ ਹੋ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਕੀਰਤੀਆ, ਇਹ ਤੇਰਾ ਪਿਤਾ ਹੀ ਹੈ ਜੋ ਇਸ ਜੂਨੀ ਵਿੱਚ ਪੈ ਗਿਆ ਹੈ। ਕੀਰਤੀਏ ਦਾ ਮੂੰਹ ਇੱਕਦਮ ਫੱਕ ਹੋ ਗਿਆ ਤੇ ਬਾਕੀ ਸਾਰੇ ਵੀ ਹੈਰਾਨ ਹੋ ਗਏ। ਕੀਰਤੀਆ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਇਹ ਕੀ ਕਹਿ ਦਿੱਤਾ ਤੁਸੀਂ? ਮੇਰਾ ਪਿਤਾ ਤਾਂ ਸਦਾ ਹੀ ਤੁਹਾਡੇ ਚਰਨਾਂ ਵਿੱਚ ਸੇਵਾ ਕਰਦਾ ਰਿਹਾ। ਮੇਰੇ ਪਿਤਾ ਨੇ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕੀਤੀ ਹੈ। ਮੇਰਾ ਪਿਤਾ ਗੁਰੂ ਘਰ ਦਾ ਮੁੱਢ ਕਦੀਮੀ ਸੇਵਕ ਸੀ। ਉਹ ਬਾਣੀ ਪੜ੍ਹਦਾ ਸੀ, ਸੇਵਾ ਕਰਦਾ ਸੀ। ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਉਹ ਗੁਰੂ ਘਰ ਨਾਲ ਹੀ ਜੁੜਿਆ ਰਿਹਾ। ਉਹ ਗੁਰੂ ਘਰ ਦਾ ਸਿੱਖ ਸੀ। ਗੁਰੂ ਘਰ ਵਿੱਚ ਜਿਹੜੀ ਸੰਗਤ ਆਉਂਦੀ ਸੀ, ਉਹ ਉਹਨਾਂ ਦੀ ਅਰਦਾਸ ਵੀ ਕਰਿਆ ਕਰਦਾ ਸੀ ਤੇ ਸੰਗਤ ਜਿਹੜਾ ਪ੍ਰਸ਼ਾਦ ਲਿਆਂਦੀ ਸੀ, ਉਹ ਵਰਤਾਇਆ ਵੀ ਕਰਦਾ ਸੀ। ਆਪ ਜੀ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਰਹਿ ਕੇ ਉਹ ਸੇਵਾ ਕਰਿਆ ਕਰਦਾ ਸੀ। ਉਹਨਾਂ ਦੀ ਸੇਵਾ ਮੇਰੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਕੀਤੀ ਹੈ। ਧੰਨ ਗੁਰੂ ਤੇਗ ਬਹਾਦਰ ਜੀ ਨੇ ਹਜ਼ਾਰਾਂ ਲੋਕਾਂ ਦਾ ਕਲਿਆਣ ਕੀਤਾ ਹੈ। ਉਹਨਾਂ ਨੇ ਹਜ਼ਾਰਾਂ ਸੰਗਤਾਂ ਦਾ ਭਲਾ ਕੀਤਾ ਹੈ। ਗੁਰੂ ਤੇਗ ਬਹਾਦਰ ਜੀ ਨੇ ਪਸ਼ੂ ਵੀ ਤਾਰਤੇ, ਪ੍ਰੇਤ ਵੀ ਤਾਰਤੇ। ਉਹਨਾਂ ਦੇ ਦਰਬਾਰ ਵਿੱਚ ਸੇਵਾ ਕਰਨ ਵਾਲਾ, ਲੰਗਰ ਵਰਤਾਉਣ ਵਾਲਾ, ਅਰਦਾਸ ਕਰਨ ਵਾਲਾ ਮੁਕਤੀ ਤੋਂ ਕਿਵੇਂ ਬਚ ਸਕਦਾ ਹੈ? ਉਹ ਕਿਵੇਂ ਚੁਰਾਸੀ ਦੇ ਗੇੜੇ ਵਿੱਚ ਪੈ ਸਕਦਾ ਹੈ? ਮੇਰਾ ਪਿਤਾ ਮਨੁੱਖਾ ਜੂਨ 'ਚ ਸੀ, ਤੁਹਾਡੇ ਪਿਤਾ ਦੀ ਸੇਵਾ ਕਰਦਾ ਸੀ, ਹੁਣ ਭਾਲੂ ਬਣਿਆ ਹੋਇਆ ਹੈ। ਤੇ ਆਪ ਜੀ ਵੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤਰ ਹੋ। ਜਿਨ੍ਹਾਂ ਦੀ ਸੇਵਾ ਮੇਰਾ ਬਾਪ ਕਰਦਾ ਸੀ, ਉਹਨਾਂ ਦੀ ਪੁੱਤਰ ਦੀ ਸੇਵਾ ਮੈਂ ਕਰਦਾ। ਤੁਸੀਂ ਕਹਿੰਦੇ ਹੋ ਕਿ ਮੇਰਾ ਪਿਤਾ ਭਾਲੂ ਬਣ ਗਿਆ, ਫੇਰ ਤੇ ਗੁਰੂ ਜੀ ਮੈਨੂੰ ਬਾਂਦਰ ਬਣਨਾ ਚਾਹੀਦਾ ਹੈ। ਜੇ ਮੇਰਾ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕਰਕੇ ਰਿੱਛ ਬਣਿਆ, ਮੈਂ ਤੁਹਾਡੀ ਸੇਵਾ ਕਰਦਾ, ਤੁਸੀਂ ਮੈਨੂੰ ਬਾਂਦਰ ਦੀ ਜੂਨੀ ਪਾਓਗੇ। ਹੇ ਗੁਰੂ ਜੀ, ਤੁਹਾਡੀ ਸੇਵਾ ਦਾ ਇਹੋ ਫਲ ਹੈ। ਬੰਦਾ ਸਾਰੀ ਉਮਰ ਸੇਵਾ ਕਰੇ, ਗੁਰੂ ਘਰ ਦੀ ਸੇਵਾ ਕਰੇ ਤੇ ਅੰਤ ਰਿੱਛ ਬਣ ਜਾਵੇ, ਬਾਂਦਰ ਬਣ ਜਾਵੇ, ਤਾਂ ਗੁਰੂ ਘਰ ਦੀ ਸੇਵਾ ਦਾ ਕੀ ਫਾਇਦਾ? ਜੇ ਆਪ ਦੇ ਪਿਤਾ ਦੀ ਸੇਵਾ ਕਰਕੇ ਮੇਰਾ ਪਿਤਾ ਮੁਕਤ ਨਹੀਂ ਹੋਇਆ, ਤਾਂ ਤੁਹਾਡੀ ਸੇਵਾ ਕਰਕੇ ਮੈਂ ਮੁਕਤ ਕਿਵੇਂ ਹੋਵਾਂਗਾ? ਸਭ ਤੋਂ ਪਰਮ ਭਗਤੀ ਹੈ ਮੁਕਤ ਹੋ ਜਾਣਾ।
ਇਹ ਪਰਮ ਪਦਵੀ ਕਿਵੇਂ ਪ੍ਰਾਪਤ ਹੋਏਗੀ? ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਬੰਦਾ ਤੁਹਾਡੀ ਸੇਵਾ ਕਰਦਾ ਹੈ, ਉਹ ਕਾਹਦੇ ਲਈ ਕਰਦਾ ਹੈ? ਉਹ ਗੁਰੂ ਘਰ ਕਿਉਂ ਆਉਂਦਾ ਹੈ? ਉਹ ਇਸੇ ਲਈ ਆਉਂਦਾ ਹੈ ਕਿ ਮੇਰਾ ਜਨਮ ਮਰਨ ਕੱਟਿਆ ਜਾਏ, ਮਰਨ ਤੋਂ ਬਾਅਦ ਮੇਰੀ ਆਤਮਾ ਭਟਕੇ ਨਾ, ਮਰਨ ਤੋਂ ਬਾਅਦ ਮੇਰੀ ਆਤਮਾ ਪਰਮੇਸ਼ਵਰ ਵਿੱਚ ਲੀਨ ਹੋ ਜਾਏ। ਜੇ ਗੁਰੂ ਕੋਲ ਆ ਕੇ ਬੰਦੇ ਦੀ ਮੁਕਤੀ ਨਾ ਹੋਈ ਤਾਂ ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਜੇ ਗੁਰੂ ਘਰ ਦੀ ਸੇਵਾ ਕਰਨ ਦਾ ਉਲਟਾ ਫਲ ਮਿਲਣਾ ਹੈ, ਫੇਰ ਗੁਰੂ ਦੀ ਸੇਵਾ ਕਿਉਂ ਕਰੀਏ? ਫੇਰ ਗੁਰੂ ਦੇ ਸਿੱਖ ਬਣਨ ਦੀ ਕੀ ਲੋੜ ਹੈ? ਮਹਾਰਾਜ, ਜੇ ਤੁਹਾਡੀ ਸੇਵਾ ਕਰਕੇ ਚੁਰਾਸੀ ਲੱਖ ਜੂਨਾਂ ਮਿਲਣੀਆਂ ਹੈ, ਫੇਰ ਤੁਹਾਡੀ ਸੇਵਾ ਕੌਣ ਕਰੇਗਾ? ਹੇ ਗੁਰੂ ਸਾਹਿਬ, ਤੁਸੀਂ ਸਾਰੇ ਸਿੱਖਾਂ ਦਾ ਆਸਰਾ ਹੋ। ਹੇ ਗੁਰੂ ਸਾਹਿਬ, ਸਾਨੂੰ ਦੱਸੋ ਕੀ ਕਾਰਨ ਹੈ ਇਹ ਸੇਵਾ ਕਰਨ ਤੋਂ ਬਾਅਦ ਵੀ ਅਸੀਂ ਜਨਮ ਮਰਨ ਦੇ ਗੇੜ ਵਿੱਚ ਪੈ ਰਹੇ ਹਾਂ? ਮੇਰਾ ਪਿਤਾ ਗੁਰੂ ਸਾਹਿਬ ਦੀ ਸੇਵਾ ਕਰਕੇ ਵੀ ਰਿੱਛ ਬਣ ਗਿਆ। ਮਹਾਰਾਜ, ਫਿਰ ਮੇਰਾ ਕੀ ਬਣੇਗਾ? ਮਹਾਰਾਜ, ਕਿਰਪਾ ਕਰੋ, ਮੈਨੂੰ ਦੱਸੋ। ਮੇਰਾ ਪਿਤਾ ਗੁਰੂ ਦਾ ਸਿੱਖ ਸੀ। ਮੇਰੇ ਪਿਤਾ ਦਾ ਨਾਮ ਗੁਰਦਾਸ ਸੀ। ਜੇ ਮਹਾਰਾਜ ਮੇਰੇ ਪਿਤਾ ਕੋਲ ਕੋਈ ਗਲਤੀ ਹੋ ਗਈ ਹੈ, ਕੋਈ ਭੁੱਲ ਹੋ ਗਈ ਹੈ, ਤਾਂ ਆਪਣੇ ਨਾਮ ਦੀ ਲਾਜ ਰੱਖ ਲਓ, ਉਹਨਾਂ ਨੂੰ ਮੁਕਤ ਕਰ ਦਿਓ। ਹੇ ਸੱਚੇ ਪਾਤਸ਼ਾਹ, ਮੇਰੇ ਪਿਤਾ ਦਾ ਉਧਾਰ ਕਰੋ, ਉਹਨਾਂ ਨੂੰ ਇਸ ਜੂਨ ਤੋਂ ਮੁਕਤ ਕਰਾ ਦਿਓ। ਮੇਰੇ ਪਿਤਾ ਨੂੰ ਜਨਮ ਮਰਨ ਤੋਂ ਛੁਟਕਾਰਾ ਦਵਾ ਦਿਓ। ਜਿਹੜੇ ਦੀਵਾਨ ਵਿੱਚ ਬਾਕੀ ਸਿੱਖ ਖੜ੍ਹੇ ਸੀ, ਉਹਨਾਂ ਨੇ ਵੀ ਹੱਥ ਜੋੜ ਲਏ। ਉਹਨਾਂ ਸਭ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਆਪਣੀ ਕਿਰਪਾ ਕਰੋ, ਇਹ ਤੁਹਾਡਾ ਸੇਵਕ ਸੀ, ਇਸ ਦੀ ਚੁਰਾਸੀ ਕੱਟ ਦਿਓ। ਮਹਾਰਾਜ, ਤੁਹਾਡੇ ਤੋਂ ਬਿਨਾਂ ਮੁਕਤੀ ਦਾ ਕੋਈ ਟਿਕਾਣਾ ਨਹੀਂ। ਜਦੋਂ ਭਾਈ ਕੀਰਤੀਏ ਦਾ ਮਨ ਨੀਵਾਂ ਹੋ ਗਿਆ, ਉਹਨੂੰ ਸਮਝ ਲੱਗ ਗਈ ਕਿ ਕਿਸੇ ਕਾਰਨ ਹੀ ਮੇਰਾ ਪਿਤਾ ਰਿੱਛ ਬਣਿਆ ਹੈ, ਉਹਦੇ ਕੋਲੋਂ ਕੋਈ ਭੁੱਲ ਹੋਈ ਹੈ, ਮਹਾਰਾਜ ਦੀ ਗੱਲ ਦੇ ਪਿੱਛੇ ਕੋਈ ਰਾਜ ਹੈ। ਤਾਂ ਉਸਨੇ ਬੇਨਤੀ ਕੀਤੀ, ਮਹਾਰਾਜ, ਮੇਰੇ ਪਿਤਾ ਤੇ ਕਿਰਪਾ ਕਰੋ, ਜੇ ਕੋਈ ਕਾਰਨ ਬਣਿਆ ਹੈ ਤਾਂ ਮਹਾਰਾਜ ਮੈਨੂੰ ਦੱਸੋ। ਭਾਈ ਕੀਰਤੀਏ ਦੀ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਸ੍ਰੀ guru gobind singh ji ਕਹਿਣ ਲੱਗੇ, ਦੇਖ ਭਾਈ ਕੀਰਤੀਏ, ਤੇਰੇ ਪਿਤਾ ਨੂੰ ਇਹ ਜੂਨੀ ਮਿਲੀ ਹੈ, ਉਸ ਦਾ ਕਾਰਨ ਤੂੰ ਸੁਣ ਲੈ। ਇੱਕ ਦਿਨ ਦੀ ਗੱਲ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਦਰਬਾਰ ਲੱਗਿਆ ਹੋਇਆ ਸੀ। ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਵਿੱਚ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਹੁਤ ਚੜ੍ਹੀਆਂ। ਤੇਰੇ ਪਿਤਾ ਨੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦਾ ਅਰਦਾਸਾ ਸੋਧਿਆ। ਉਹ ਅਰਦਾਸ ਕਰਕੇ ਦੇਗ ਵਰਤਾਨ ਲੱਗ ਪਿਆ।
ਉਹ ਸਭ ਨੂੰ ਹੌਲੀ-ਹੌਲੀ ਪ੍ਰਸ਼ਾਦ ਦਿੰਦੇ ਜਾ ਰਿਹਾ ਸੀ। ਸਾਰੀ ਸੰਗਤ ਬੈਠੀ ਹੋਈ ਸੀ ਤੇ ਤੇਰਾ ਪਿਤਾ ਪ੍ਰਸ਼ਾਦ ਵਰਤਾ ਰਿਹਾ ਸੀ। ਉਧਰ ਸੜਕ ਦੇ ਉੱਪਰੋਂ ਇੱਕ ਗੱਡੇ ਵਾਲਾ ਸਿੱਖ ਜਾ ਰਿਹਾ ਸੀ। ਉਹਦੇ ਗੱਡੇ ਉੱਤੇ ਗੁੜ ਲੱਦਿਆ ਹੋਇਆ ਸੀ। ਉਹਨੇ ਕਿਤੇ ਦੂਰ ਜਾਣਾ ਸੀ। ਉਹਦੇ ਨਾਲ ਬਲਦਾਂ ਨੂੰ ਰੋਕਣ ਵਾਲਾ ਕੋਈ ਹੋਰ ਨਹੀਂ ਸੀ। ਉਹ ਗੱਡੇ ਵਾਲੇ ਸਿੱਖ ਨੇ ਸੋਚਿਆ ਕਿ ਮਹਾਰਾਜ ਦੀ ਦੇਗ ਵਰਤ ਰਹੀ ਹੈ, ਮੈਂ ਵੀ ਪ੍ਰਸ਼ਾਦ ਲੈ ਜਾਵਾਂ। ਉਸਨੇ ਆਪਣਾ ਗੱਡਾ ਸੜਕ ਤੇ ਰੋਕ ਲਿਆ। ਉਸ ਸਿੱਖ ਨੂੰ ਪਤਾ ਲੱਗਾ ਸੀ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ। ਉਹ ਇਸ ਕਰਕੇ ਉਧਰੋਂ ਲੰਘਿਆ ਤੇ ਉਹਦੇ ਮਨ ਵਿੱਚ ਇੱਛਾ ਹੋਈ, ਗੁਰੂ ਜੀ ਆਏ ਹੋਏ ਨੇ ਤਾਂ ਮੱਥਾ ਟੇਕ ਲਈਏ ਤੇ ਪ੍ਰਸ਼ਾਦ ਲੈ ਲਈਏ। ਉਸਨੇ ਗੁਰੂ ਸਾਹਿਬ ਨੂੰ ਮੱਥਾ ਟੇਕਣ ਲਈ ਇੱਕ ਗੁੜ ਦੀ ਭੇਲੀ ਲੈ ਲਈ। ਉਸਨੇ ਗੁਰੂ ਸਾਹਿਬ ਅੱਗੇ ਗੁੜ ਦੀ ਭੇਲੀ ਰੱਖ ਦਿੱਤੀ ਤੇ ਮੱਥਾ ਟੇਕ ਦਿੱਤਾ। ਮਹਾਰਾਜ ਦੇ ਚਰਨਾਂ ਤੇ ਸੀਸ ਰੱਖਿਆ ਤੇ ਧਰਤੀ ਤੇ ਮੱਥਾ ਟੇਕਿਆ। ਉਹਦੇ ਕੋਲ ਜ਼ਿਆਦਾ ਵਕਤ ਨਹੀਂ ਸੀ। ਉਹਦਾ ਗੱਡਾ ਸੜਕ ਤੇ ਖੜਾ ਸੀ। ਉਹਦਾ ਧਿਆਨ ਆਪਣੇ ਗੱਡੇ ਵੱਲ ਵੀ ਸੀ। ਉਸਨੇ ਛੇਤੀ ਮੱਥਾ ਟੇਕਿਆ ਤੇ ਵਾਪਸ ਮੁੜ ਪਿਆ। ਉਸਨੇ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਛੇਤੀ ਵਾਪਸ ਜਾਣਾ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰਿਵਾਰ ਵਿੱਚ ਬੈਠੇ ਸਨ ਤੇ ਤੇਰਾ ਪਿਓ ਭਾਈ ਗੁਰਦਾਸ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਰਿਹਾ ਸੀ। ਉਹ ਗੱਡੇ ਵਾਲਾ ਛੇਤੀ ਜਾਣਾ ਚਾਹੁੰਦਾ ਸੀ। ਉਹ ਪ੍ਰਸ਼ਾਦ ਲੈਣ ਵਾਸਤੇ ਤੇਰੇ ਪਿਓ ਕੋਲ ਚਲਾ ਗਿਆ। ਉਹ ਗੱਡੇ ਤੇ ਆਇਆ ਸੀ। ਰਸਤੇ ਦੀ ਮਿੱਟੀ ਘੱਟਾ ਧੂੜ ਉਹਦੇ ਕੱਪੜਿਆਂ ਤੇ ਪਈ ਹੋਈ ਸੀ। ਉਸਨੇ ਮੈਲੇ ਕੱਪੜੇ ਪਾਏ ਹੋਏ ਸਨ। ਉਸ ਦੀ ਦਾੜ੍ਹੀ ਤੇ ਮੂੰਹ ਤੇ ਘੱਟਾ ਮਿੱਟੀ ਪਏ ਹੋਏ ਸਨ। ਉਹਦੇ ਵਸਤਰਾਂ ਤੇ ਮਿੱਟੀ ਲੱਗੀ ਹੋਈ ਸੀ, ਕਿਉਂਕਿ ਜਦੋਂ ਗੱਡੇ ਚੱਲਦੇ ਨੇ ਬਲਦਾਂ ਦੇ ਪੈਰਾਂ ਨਾਲ, ਗੱਡੇ ਦੇ ਪਹੀਆਂ ਨਾਲ ਮਿੱਟੀ ਉੱਡਦੀ ਹੈ ਤੇ ਉੱਡ ਕੇ ਉੱਪਰ ਪੈਂਦੀ ਹੈ। ਉਸਨੇ ਤੇਰੇ ਪਿਤਾ ਕੋਲ ਹੱਥ ਕਰਕੇ ਕੜਾਹ ਪ੍ਰਸ਼ਾਦ ਮੰਗਿਆ, ਪਰ ਤੇਰੇ ਪਿਓ ਨੇ ਉਸ ਨੂੰ ਪ੍ਰਸ਼ਾਦ ਨਹੀਂ ਦਿੱਤਾ। ਤੇਰਾ ਪਿਓ ਅੱਗੇ ਚਲਾ ਗਿਆ ਤੇ ਉਹ ਗੱਡੇ ਵਾਲਾ ਤੇਰੇ ਪਿਓ ਦੇ ਪਿੱਛੇ ਪਿੱਛੇ ਆ ਗਿਆ। ਫੇਰ ਆ ਕੇ ਕਹਿਣ ਲੱਗਾ, ਭਾਈ ਸਾਹਿਬ ਪ੍ਰਸ਼ਾਦ ਦਿਓ। ਉਸਦੇ ਮਨ ਵਿੱਚ ਸਿਦਕ ਸੀ ਕਿ ਗੁਰੂ ਦਾ ਪ੍ਰਸ਼ਾਦ ਲੈਣਾ ਹੈ। ਉਹ ਸ਼ਰਧਾਵਾਨ ਸੀ। ਉਹ ਗੁਰਬਾਣੀ ਦੇ ਰੰਗ ਵਿੱਚ ਰੰਗਿਆ ਹੋਇਆ ਸਿੱਖ ਸੀ। ਉਹ ਗੁਰੂ ਦਾ ਪ੍ਰੇਮੀ ਸਿੱਖ ਸੀ, ਨਾਮ ਜਪਣ ਵਾਲਾ ਸੀ ਤੇ ਅੰਮ੍ਰਿਤ ਵੇਲੇ ਉੱਠਣ ਵਾਲਾ ਸੀ। ਉਸ ਸਿੱਖ ਨੇ ਦੁਬਾਰਾ ਹੱਥ ਕਰਕੇ ਪ੍ਰਸ਼ਾਦ ਲੈਣ ਦੀ ਬੇਨਤੀ ਕੀਤੀ, ਇਹ ਸੋਚ ਕੇ ਕਿ ਗੁਰੂ ਦੀ ਦੇਗ ਮਿਲੇਗੀ ਤੇ ਮੇਰਾ ਸਰੀਰ ਪਵਿੱਤਰ ਹੋ ਜਾਏਗਾ। ਗੁਰੂ ਦੇ ਸਿੱਖ ਨੂੰ ਸ਼ਰਧਾ ਹੁੰਦੀ ਹੈ ਕਿ ਗੁਰੂ ਦੀ ਦੇਗ ਦਾ ਇੱਕ ਤਿਣਕਾ ਮੇਰੇ ਜੀਵਨ ਨੂੰ ਸਫਲ ਕਰ ਦੇਗਾ। ਉਹ ਸ਼ਰਧਾ ਵਾਲਾ ਸਿੱਖ ਪ੍ਰਸ਼ਾਦ ਦਾ ਇੱਕ ਕਿਣਕਾ ਚਾਹੁੰਦਾ ਸੀ ਕਿ ਮੈਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਮਿਲੇ, ਮੈਂ ਆਪਣੇ ਮੂੰਹ ਵਿੱਚ ਪਾਵਾਂ ਤੇ ਆਪਣਾ ਗੱਡਾ ਲੈ ਕੇ ਜਾਵਾਂ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕੀਰਤੀਆ, ਤੇਰੇ ਪਿਤਾ ਨੂੰ ਗੁੱਸਾ ਆ ਗਿਆ।
ਜਦੋਂ ਸਿੱਖ ਨੇ ਦੋ ਤਿੰਨ ਵਾਰੀ ਤੇਰੇ ਪਿਤਾ ਕੋਲੋਂ ਪ੍ਰਸ਼ਾਦ ਮੰਗਿਆ ਤਾਂ ਤੇਰਾ ਪਿਤਾ ਗੁੱਸੇ ਵਿੱਚ ਆ ਗਿਆ। ਉਹ ਬੋਲਿਆ, ਤੂੰ ਰਿੱਛਾਂ ਵਾਲਾ ਭੇਸ ਬਣਾ ਕੇ ਆਇਆ ਹੈ ਤੇ ਤੂੰ ਰਿੱਛਾਂ ਵਾਂਗ ਦਸਾਂ ਬੰਦਿਆਂ ਤੋਂ ਟੱਪ ਕੇ ਆਇਆ ਹੈ। ਉੱਥੇ ਪਰਾਂ ਚੁੱਪ ਕਰਕੇ ਖਲੋ ਜਾ, ਜਦੋਂ ਵਾਰੀ ਆਏਗੀ ਤੈਨੂੰ ਦੇ ਦੇਵਾਂਗਾ। ਤੂੰ ਪਰੇ ਹੋ ਜਾ, ਮੇਰੇ ਨੇੜੇ ਨਾ ਆ। ਪ੍ਰਸ਼ਾਦ ਲੈਣ ਵਾਸਤੇ ਤੂੰ ਬੜਾ ਰੌਲਾ ਪਾਇਆ ਹੈ, ਤੈਨੂੰ ਪ੍ਰਸ਼ਾਦ ਮਿਲ ਜਾਏਗਾ, ਤੂੰ ਟਿਕ ਕੇ ਬਹਿ ਜਾ। ਇਸ ਤਰ੍ਹਾਂ ਤੇਰੇ ਪਿਓ ਨੇ ਬੜੇ ਗੁੱਸੇ ਨਾਲ ਉਹਨੂੰ ਝਿੜਕ ਦਿੱਤਾ। ਇਹ ਸੁਣ ਕੇ ਸਿੱਖ ਦਾ ਮਨ ਉਦਾਸ ਹੋ ਗਿਆ। ਉਸ ਦਾ ਮਨ ਟੁੱਟ ਗਿਆ। ਉਹ ਸੰਗਤ ਦੇ ਵਿੱਚ ਸ਼ਰਮਿੰਦਾ ਹੋ ਗਿਆ। ਉਹ ਸ਼ਰਮ ਦੇ ਨਾਲ ਧਰਤੀ ਵੱਲ ਵੇਖਣ ਲੱਗ ਪਿਆ। ਥੱਲੇ ਪ੍ਰਸ਼ਾਦ ਦਾ ਇੱਕ ਕਿਣਕਾ ਪਿਆ ਸੀ। ਉਸ ਸਿੱਖ ਨੇ ਬੜੇ ਪ੍ਰੇਮ ਨਾਲ ਉਹ ਕਿਣਕਾ ਚੁੱਕ ਲਿਆ ਤੇ ਆਪਣੇ ਮੂੰਹ 'ਚ ਪਾ ਲਿਆ। ਸਤਨਾਮ ਸ਼੍ਰੀ ਵਾਹਿਗੁਰੂ ਦਾ ਸਿਮਰਨ ਕਰਕੇ ਉਸਨੇ ਤੇਰੇ ਪਿਤਾ ਨੂੰ ਸ਼ਰਾਪ ਦੇ ਦਿੱਤਾ। ਉਸ ਦੇ ਮੂੰਹ ਤੋਂ ਬੜਾ ਕਰੜਾ ਬਚਨ ਨਿਕਲ ਗਿਆ। ਉਹ ਗੱਡੇ ਵਾਲਾ ਸਿੱਖ ਬੋਲਿਆ, ਓ ਸਿੱਖਾ, ਤੂੰ ਸਿੱਖੀ ਦਾ ਭੇਸ ਬਣਾਇਆ ਹੈ, ਪਰ ਤੈਨੂੰ ਸਿੱਖੀ ਦਾ ਪਤਾ ਨਹੀਂ। ਸਿੱਖੀ ਤਾਂ ਬੜੀ ਮਹਾਨ ਹੈ। ਤੂੰ ਗੁਰੂ ਦੇ ਸਿੱਖਾਂ ਨੂੰ ਰਿੱਛ ਦੱਸਦਾ ਹੈ, ਤੂੰ ਮੈਨੂੰ ਰਿੱਛ ਕਹਿੰਦਾ ਹੈ, ਜਾ ਤੂੰ ਰਿੱਛ ਬਣੇਗਾ। ਇਹ ਕਹਿ ਕੇ ਉਹ ਦੌੜ ਗਿਆ ਤੇ ਆਪਣੇ ਗੱਡੇ ਤੇ ਚਲਾ ਗਿਆ। ਉਹ ਗੱਡੇ ਤੇ ਆਪਣੇ ਨਾਲ ਦਿਆਂ ਨਾਲ ਜਾ ਰਲਿਆ। ਕਲਗੀਧਰ ਪਾਤਸ਼ਾਹ ਕਹਿੰਦੇ, ਫੇਰ ਕੁਝ ਦਿਨ ਬੀਤ ਗਏ, ਸਮਾਂ ਲੰਘ ਗਿਆ, ਤੇਰੇ ਪਿਤਾ ਦੀ ਉਮਰ ਪੂਰੀ ਹੋ ਗਈ। ਜਦੋਂ ਪਰਮਾਤਮਾ ਦਾ ਹੁਕਮ ਆਇਆ, ਤੇਰੇ ਪਿਤਾ ਦਾ ਸਰੀਰ ਸ਼ਾਂਤ ਹੋ ਗਿਆ। ਸਿੱਖ ਦੇ ਸ਼ਰਾਪ ਨਾਲ ਤੇਰਾ ਪਿਤਾ ਪਹਾੜਾਂ ਵਿੱਚ ਜਾ ਕੇ ਭਾਲੂ ਬਣ ਗਿਆ। ਪਹਾੜ ਵਿੱਚ ਇੱਕ ਰਿੱਛਣੀ ਸੀ, ਉਹਦੇ ਵਿੱਚ ਇਹਦੀ ਰੂਹ ਚਲੀ ਗਈ ਤੇ ਰਿੱਛਣੀ ਦੇ ਪੇਟ ਤੋਂ ਇਹ ਰਿੱਛ ਬਣ ਕੇ ਜੰਮਿਆ। ਅਜੇ ਇਹ ਛੋਟਾ ਜਿਹਾ ਹੀ ਸੀ ਕਿ ਇੱਕ ਬੰਦਰ ਨੇ ਇਸ ਨੂੰ ਕਾਬੂ ਕਰ ਲਿਆ। ਸਤਿਗੁਰ ਕਹਿਣ ਲੱਗੇ ਕਿ ਸਿੱਖ ਦਾ ਸ਼ਰਾਪ ਨਿਸਫਲ ਨਹੀਂ ਜਾਂਦਾ, ਉਸ ਦੀ ਰਸਨਾ ਦੇ ਬੋਲ ਖਾਲੀ ਨਹੀਂ ਜਾਂਦੇ। ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਵਿੱਚ ਟਿਕਿਆ ਹੁੰਦਾ ਹੈ, ਉਹਨਾਂ ਦੇ ਬੋਲ ਅਟਲ ਹੁੰਦੇ ਨੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਗੁਰੂ ਦਾ ਸਿੱਖ ਜੋ ਬਚਨ ਬੋਲਦਾ ਹੈ, ਉਹਦਾ ਬਚਨ ਅਟਲ ਹੁੰਦਾ ਹੈ। ਭਾਈ ਕੀਰਤੀਏ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ। ਉਹ ਕਹਿਣ ਲੱਗਾ, ਮੇਰੇ ਪਿਤਾ ਤੇ ਕਿਰਪਾ ਕਰੋ, ਹੁਣ ਉਸ ਦੀ ਮੁਕਤੀ ਕਰ ਦਿਓ। ਇਹ ਜਿਹੜੀ ਜੂਨੀ ਵਿੱਚ ਪੈ ਗਿਆ ਹੈ, ਇਹਨੂੰ ਇੱਥੋਂ ਕੱਢ ਲਓ। ਹੁਣ ਇਸ ਨੂੰ ਪਰਮ ਪਦਵੀ ਤੇ ਸੱਚਖੰਡ ਵਿੱਚ ਪਹੁੰਚਾ ਦਿਓ। ਤਾਂ ਕਿਰਪਾਲੂ ਸਤਿਗੁਰੂ guru gobind singh ji ਨੇ ਇੱਕ ਸਿੱਖ ਭੇਜਿਆ। ਮਹਾਰਾਜ ਨੇ ਕਿਹਾ, ਉਸ ਨੂੰ ਸਾਡੇ ਕੋਲ ਬੁਲਾਓ। ਤਾਂ ਉਹ ਨੇੜੇ ਆ ਗਿਆ।
ਮਹਾਰਾਜ ਕਲੰਦਰ ਨੂੰ ਕਹਿਣ ਲੱਗੇ, ਇਹਦੇ ਦੱਸ ਕਿੰਨੇ ਪੈਸੇ ਲੈਣੇ ਐ? ਜਿੰਨੇ ਦਾ ਤੇਰਾ ਰਿੱਛ ਹੈ, ਉਹਦਾ ਸਾਡੇ ਕੋਲ ਮੁੱਲ ਲੈ ਲੈ, ਇਹ ਰਿੱਛ ਸਾਨੂੰ ਦੇ ਦੇ। ਕਲੰਦਰ ਕਹਿਣ ਲੱਗਿਆ, ਮਹਾਰਾਜ, ਇਹ ਰਿੱਛ ਬੜਾ ਸਿਆਣਾ ਹੈ, ਇਹੋ ਜਿਹਾ ਰਿੱਛ ਮਿਲਦਾ ਨਹੀਂ। ਮੈਂ ਇਸ ਨੂੰ ਬੜੀ ਮਿਹਨਤ ਨਾਲ ਸਿਖਾਇਆ, ਮੇਰੀ ਰੋਟੀ ਇਹਦੇ ਨਾਲ ਹੀ ਚੱਲਦੀ ਹੈ। ਮੈਂ ਇਸ ਨੂੰ ਨਚਾਉਂਦਾ, ਮੈਨੂੰ ਲੋਕੀ ਚਾਰ ਪੈਸੇ ਦਿੰਦੇ ਨੇ ਤੇ ਮੈਂ ਆਪਣਾ ਘਰ-ਬਾਰ ਚਲਾਉਂਦਾ। ਪਰ ਮਹਾਰਾਜ, ਮੈਂ ਇਹਦੇ ਤੁਹਾਡੇ ਕੋਲੋਂ ਦੋ ਸੌ ਰੁਪਏ ਲਵਾਂਗਾ ਤਾਂ ਮੈਂ ਰਿੱਛ ਦਿਆਂਗਾ, ਕਿਉਂਕਿ ਮੇਰੀ ਸਾਰੀ ਉਮਰ ਦੀ ਕਮਾਈ ਇਹੀ ਹੈ। ਸਤਿਗੁਰ ਕਹਿੰਦੇ, ਤੈਨੂੰ ਦੇ ਦਿਆਂਗੇ। ਉਹਨਾਂ ਨੇ ਆਪਣੇ ਖਜ਼ਾਨਚੀ ਨੂੰ ਇਸ਼ਾਰਾ ਕੀਤਾ ਤੇ ਖਜ਼ਾਨਚੀ ਖਜ਼ਾਨੇ ਵਿੱਚ ਚਲਾ ਗਿਆ। ਉਸਨੇ ਦੋ ਸੌ ਰੁਪਏ ਦੀਆਂ ਥੈਲੀਆਂ ਲਿਆਂਦੀਆਂ ਤੇ ਉਸ ਕਲੰਦਰ ਨੂੰ ਦੇ ਦਿੱਤੀਆਂ। ਤਾਂ ਕਲੰਦਰ ਮੁਕਰ ਗਿਆ। ਉਹ ਕਹਿੰਦਾ, ਮੈਂ ਇੰਨੇ ਵਿੱਚ ਨਹੀਂ ਦੇਣਾ ਚਾਹੁੰਦਾ। ਉਹ ਕਹਿਣ ਲੱਗਾ, ਮੈਨੂੰ ਹੋਰ ਪੈਸੇ ਦਿਓ, ਮੈਂ ਇੰਨੇ ਵਿੱਚ ਰਿੱਛ ਨਹੀਂ ਦੇਣਾ। ਉਹ ਸਿੱਖ ਗੁਰੂ ਸਾਹਿਬ ਕੋਲ ਵਾਪਸ ਆ ਗਿਆ, ਕਹਿਣ ਲੱਗਿਆ, ਪਹਿਲਾਂ ਉਹ ਦੋ ਸੌ ਰੁਪਏ ਮੰਗਦਾ ਸੀ, ਹੁਣ ਦੋ ਸੌ ਤੋਂ ਜ਼ਿਆਦਾ ਮੰਗਦਾ ਹੈ। ਮਹਾਰਾਜ ਕਹਿੰਦੇ, ਉਹਦੇ ਕੋਲੋਂ ਖੋਹ ਲਓ। ਗੁਰੂ ਸਾਹਿਬ ਦੇ ਯੋਧਿਆਂ ਨੇ ਕਲੰਦਰ ਕੋਲ ਜਾ ਕੇ ਰਿੱਛ ਖੋਹ ਲਿਆ ਤੇ ਲਿਆ ਕੇ ਰਿੱਛ ਮਹਾਰਾਜ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਤੇ ਮਹਾਰਾਜ ਨੇ ਉਸ ਨੂੰ ਕਿੱਲੀ ਨਾਲ ਬੰਨ੍ਹਾ ਲਿਆ। ਦਿਨ ਬੀਤ ਗਿਆ ਤੇ ਰਾਤ ਆ ਗਈ। ਅਗਲਾ ਦਿਨ ਚੜ੍ਹਿਆ ਤੇ ਸਤਿਗੁਰੂ ਜੀ ਬੋਲੇ। ਮਹਾਰਾਜ ਕਹਿਣ ਲੱਗੇ, ਸੌ ਰੁਪਏ ਦਾ ਕੜਾਹ ਪ੍ਰਸ਼ਾਦ ਬਣਵਾਓ ਤੇ ਖੁੱਲ੍ਹੀਆਂ ਦੇਗਾਂ ਤਿਆਰ ਕਰੋ ਤੇ ਕੜਾਹ ਪ੍ਰਸ਼ਾਦ ਸੁੱਚਮ ਨਾਲ ਤਿਆਰ ਕਰੋ। ਬੜਾ ਸੁੰਦਰ ਕੜਾਹ ਪ੍ਰਸ਼ਾਦ ਦਾ ਥਾਲ ਤਿਆਰ ਕੀਤਾ ਗਿਆ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਕੀਤਾ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਤੇ ਸਾਰੇ ਸਿੱਖਾਂ ਨੇ ਖੜ੍ਹੇ ਹੋ ਕੇ ਅਰਦਾਸ ਕੀਤੀ। ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥ ਵਿੱਚ ਕੜਾਹ ਪ੍ਰਸ਼ਾਦ ਲਿਆ ਤੇ ਥੋੜ੍ਹਾ ਜਿਹਾ ਪ੍ਰਸ਼ਾਦ ਆਪਣੇ ਮੂੰਹ ਨੂੰ ਲਾਇਆ ਤੇ ਬਾਕੀ ਜਿਹੜਾ ਪ੍ਰਸ਼ਾਦ ਬਚਿਆ ਸੀ ਉਸ ਰਿੱਛ ਨੂੰ ਦੇ ਦਿੱਤਾ। ਜਦੋਂ ਰਿੱਛ ਨੇ ਕਲਗੀਧਰ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਪ੍ਰਸ਼ਾਦ ਆਪਣੇ ਮੂੰਹ 'ਚ ਪਾਇਆ, ਜਿੱਦਾਂ ਹੀ ਪ੍ਰਸ਼ਾਦ ਉਹਦੇ ਪੇਟ ਵਿੱਚ ਗਿਆ, ਉੱਦਾਂ ਹੀ ਉਹਦੇ ਪ੍ਰਾਣ ਨਿਕਲ ਗਏ। ਉਹਦੇ ਸ਼ਰਾਪ ਵੀ ਮਿਟ ਗਏ, ਉਹਦੇ ਪਾਪ ਵੀ ਮਿਟ ਗਏ। ਉਹ ਸਿੱਧਾ ਸੱਚਖੰਡ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਜਾ ਪੁੱਜਾ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੀਨ ਹੋ ਗਿਆ। ਸਾਰੇ ਹੈਰਾਨ ਸਨ ਕਿ ਗੁਰੂ ਨੇ ਕੀ ਕੌਤਕ ਕਰਕੇ ਵਿਖਾਇਆ। ਜਿਹੜਾ ਸਿੱਖ ਰਿੱਛ ਦੀ ਜੂਨੀ ਵਿੱਚ ਸੀ, ਉਸ ਨੂੰ ਮੁਕਤ ਕਰ ਦਿੱਤਾ। ਸਭ ਕਹਿਣ ਲੱਗੇ, ਧੰਨ guru gobind singh ji, ਧੰਨ guru gobind singh ji ਮਹਾਰਾਜ।